ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਅੱਜ ਅਸੀਂ ਜੋ ਤੁਹਾਨੂੰ ਟੌਪਿਕ ਕਰਵਾਵਾਂਗੇ, ਉਹ gk ਦਾ ਟੌਪਿਕ ਹੋਊਗਾ ਜੀ। ਇਹ ਜੋ ਕੁਐਸਚਨ ਤੁਹਾਨੂੰ ਕਰਵਾਏ ਜਾਣਗੇ, ਬਹੁਤ ਹੀ ਇੰਪੋਰਟੈਂਟ ਹੋਣਗੇ। ਤੁਸੀਂ ਸਾਰੇ ਜਿਹੜੇ ਪ੍ਰਸ਼ਨ ਹੋਣਗੇ, ਇਹਨਾਂ ਨੂੰ ਧਿਆਨ ਨਾਲ ਸੁਣ ਲਿਓ, ਕਿਉਂਕਿ ਪੇਪਰ ਦੇ ਵਿੱਚ ਪੁੱਛੇ ਜਾਣੇ ਆ। ਠੀਕ ਹੈ, ਆਪਾਂ ਆਪਣਾ ਟਾਈਮ ਵੇਸਟ ਨਾ ਕਰਦੇ ਹੋਏ ਪ੍ਰਸ਼ਨ ਸਟਾਰਟ ਕਰਦੇ ਹਾਂ ਜੀ। ਹਾਂਜੀ, ਪਹਿਲਾ ਪ੍ਰਸ਼ਨ ਹੈ ਜੀ, ਪਹਿਲੇ ਐਂਗਲੋ ਸਿੱਖ ਯੁੱਧ ਦੀ ਸਭ ਤੋਂ ਪਹਿਲੀ ਲੜਾਈ ਕਿਹੜੀ ਸੀ ਜੀ? ਹਾਂਜੀ, ਜਿਹੜਾ ਪਹਿਲਾ ਐਂਗਲੋ ਸਿੱਖ ਯੁੱਧ ਹੋਇਆ, ਉਹਦੀ ਸਭ ਤੋਂ ਪਹਿਲੀ ਲੜਾਈ ਸੀ ਜੀ, ਉਹ ਕਿਹੜੀ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ ਤੁਸੀਂ। ਹਾਂਜੀ, ਇਹਦਾ ਕਰੈਕਟ ਆਨਸਰ ਕੀ ਆਊਗਾ ਜੀ? ਬੀ ਆਪਸ਼ਨ, ਮੁੱਦਕੀ ਦੀ ਲੜਾਈ। ਠੀਕ ਹੈ, ਮੁੱਦਕੀ ਦੀ ਲੜਾਈ ਸੀ ਜਿਹੜੀ, ਉਹ ਪਹਿਲੇ ਐਂਗਲੋ ਸਿੱਖ ਯੁੱਧ ਦੀ ਸਭ ਤੋਂ ਪਹਿਲੀ ਲੜਾਈ ਸੀ। ਇਹ ਵੀ ਯਾਦ ਰੱਖਣਾ, ਜਿਹੜਾ ਪਹਿਲਾ ਐਂਗਲੋ ਸਿੱਖ ਯੁੱਧ ਹੋਇਆ ਸੀ, ਉਹ ਕਦੋਂ ਹੋਇਆ ਸੀ ਜੀ? ਅਠਾਰਾਂ ਸੌ ਪੰਤਾਲੀ ਛਿਆਲੀ ਦੇ ਵਿੱਚ ਹੋਇਆ ਸੀਗਾ। ਉਹ 'ਚ ਕਿੰਨੀਆਂ ਲੜਾਈਆਂ ਲੜੀਆਂ ਗਈਆਂ ਸੀ ਜੀ? ਪੰਜ ਲੜਾਈਆਂ ਲੜੀਆਂ ਗਈਆਂ ਸੀ। ਪਹਿਲੇ ਨੰਬਰ ਤੇ ਆਉਂਦੀ ਸੀ ਜੀ ਮੁੱਦਕੀ ਦੀ ਲੜਾਈ, ਦੂਜੇ ਨੰਬਰ ਤੇ ਆਉਂਦੀ ਸੀ ਜੀ ਫਿਰੋਜ਼ ਸ਼ਾਹ ਦੀ ਲੜਾਈ, ਤੀਜੇ ਨੰਬਰ ਤੇ ਆਉਂਦੀ ਸੀ ਜੀ ਬੱਦੋਵਾਲ ਦੀ, ਠੀਕ ਹੈ, ਬੱਦੋਵਾਲ ਦੀ ਲੜਾਈ, ਚੌਥੇ ਨੰਬਰ ਤੇ ਆਉਂਦੀ ਸੀ ਜੀ ਅਲੀਵਾਲ ਦੀ ਲੜਾਈ ਤੇ ਪੰਜਵੇਂ ਨੰਬਰ ਤੇ ਆਉਂਦੀ ਸੀ ਜੀ ਸਭਰਾਵਾਂ ਦੀ ਲੜਾਈ। ਠੀਕ ਹੈ ਜੀ, ਇਹ ਸਭ ਨੇ ਗੱਲਾਂ ਯਾਦ ਰੱਖਣੀਆਂ ਨੇ। ਟ੍ਰਿਕ ਤੁਸੀਂ ਕਿਵੇਂ ਯਾਦ ਰੱਖ ਸਕਦੇ ਹੋ? M F B A S. ਪਹਿਲੇ ਤੇ ਮੁੱਦਕੀ ਹੋ ਗਿਆ, ਦੂਜੇ ਤੇ ਫਿਰੋਜ਼ ਸ਼ਾਹ ਹੋ ਗਿਆ, ਤੀਜੇ ਤੇ ਜੀ ਬੱਦੋਵਾਲ ਹੋ ਗਿਆ, ਚੌਥੇ ਤੇ ਅਲੀਵਾਲ, ਪੰਜਵੇਂ ਤੇ ਸਭਰਾਵਾਂ ਦੀ ਲੜਾਈ। ਓਕੇ, ਹਾਂਜੀ, ਹੁਣ ਆਪਾਂ ਅਗਲਾ ਪ੍ਰਸ਼ਨ ਕਰਦੇ ਹਾਂ ਜੀ। ਕਾਮਾਗਾਟਾ ਮਾਰੂ ਜਹਾਜ਼ ਦੇ ਯਾਤਰੀਆਂ ਦੇ ਹੱਕਾਂ ਲਈ ਬਣੀ ਕਮੇਟੀ ਦਾ ਨਾਮ ਕੀ ਸੀਗਾ ਜੀ? ਹਾਂਜੀ, ਕਾਮਾਗਾਟਾ ਮਾਰੂ ਜਹਾਜ਼ ਦੇ ਯਾਤਰੀਆਂ ਦੇ ਹੱਕਾਂ ਲਈ ਬਣੀ ਕਮੇਟੀ ਦਾ ਕੀ ਨਾਮ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਜਿਹੜਾ ਇਹਦਾ ਸਹੀ ਉੱਤਰ ਆਊਗਾ ਜੀ, ਉਹ ਆਊਗਾ ਬੀ ਆਪਸ਼ਨ, ਸੋਰ ਕਮੇਟੀ। ਠੀਕ ਹੈ ਜੀ, ਕਾਮਾਗਾਟਾ ਮਾਰੂ ਜਹਾਜ਼ ਦੇ ਯਾਤਰੀਆਂ ਦੇ ਹੱਕਾਂ ਦੇ ਲਈ ਸੋਰ ਕਮੇਟੀ ਬਣਾਈ ਗਈ ਸੀ ਜੀ। ਠੀਕ ਹੈ, ਜਦੋਂ ਇਹਦੇ ਬਾਰੇ ਤੁਹਾਨੂੰ ਥੋੜਾ ਦੱਸਦੇ ਹਾਂ ਵੀ ਜਦੋਂ ਕਾਮਾਗਾਟਾ ਮਾਰੂ ਜਹਾਜ਼ ਸੀ ਜਿਹੜਾ ਕੈਨੇਡਾ ਪਹੁੰਚਿਆ ਸੀ, ਤਾਂ ਉੱਥੇ ਰਹਿ ਰਹੇ ਭਾਰਤੀਆਂ ਨੇ ਯਾਤਰੀਆਂ ਦੀ ਮਦਦ ਦੇ ਲਈ ਕਾਨੂੰਨੀ ਲੜਾਈ ਲੜਨ ਲਈ ਅਤੇ ਰਾਸ਼ਨ ਪਾਣੀ ਲਈ ਇੱਕ ਕਮੇਟੀ ਬਣਾਈ ਸੀ ਜੀ। ਠੀਕ ਹੈ, ਇਸ ਨੂੰ ਹੀ ਸੋਰ ਕਮੇਟੀ ਕਹਿੰਦੇ ਨੇ। ਸਮਝ ਲੱਗੀ ਨਾ? ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਪਗੜੀ ਸੰਭਾਲ ਜੱਟਾ ਲਹਿਰ ਦਾ ਗੀਤ ਕਿਸ ਨੇ ਲਿਖਿਆ ਸੀ? ਪਗੜੀ ਸੰਭਾਲ ਜੱਟਾ ਲਹਿਰ ਦਾ ਗੀਤ ਸੀ ਜਿਹੜਾ, ਕਿਸ ਨੇ ਲਿਖਿਆ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਜੀ। ਹਾਂਜੀ, ਇਹਦਾ ਜਿਹੜਾ ਸਹੀ ਉੱਤਰ ਆਊਗਾ ਜੀ, ਉਹ ਆਊਗਾ ਸੀ ਆਪਸ਼ਨ, ਬਾਂਕੇ ਦਿਆਲ। ਠੀਕ ਹੈ, ਬਾਂਕੇ ਦਿਆਲ ਨੇ ਲਿਖਿਆ ਸੀ ਜੀ ਪਗੜੀ ਸੰਭਾਲ ਜੱਟਾ ਲਹਿਰ ਦਾ ਗੀਤ ਜੀ। ਇਹਦੇ ਬਾਰੇ ਤੁਹਾਨੂੰ ਥੋੜਾ ਦੱਸ ਦਿੰਨੇ ਆ ਵੀ ਕਾਫੀ ਸਾਰੇ ਬੱਚੇ ਹੋਣਗੇ ਜਿਹੜੇ ਇਹਦਾ ਨਾਂ ਦੱਸਣਗੇ ਵੀ ਜਿਹੜਾ ਪਗੜੀ ਸੰਭਾਲ ਜੱਟਾ ਲਹਿਰ ਦਾ ਗੀਤ ਸੀ ਵੀ ਸ਼ਹੀਦ ਅਜੀਤ ਸਿੰਘ ਨੇ ਲਿਖਿਆ ਗਾ, ਹਨਾ? ਪਰ ਇਹ ਗਲਤ ਹੋਊਗਾ ਜੀ ਆਨਸਰ। ਅਜੀਤ ਸਿੰਘ ਕੌਣ ਸੀਗੇ? ਭਗਤ ਸਿੰਘ ਦੇ ਚਾਚਾ ਜੀ ਸੀਗੇ।
ਠੀਕ ਹੈ, ਲਹਿਰ ਦੀ ਅਗਵਾਈ ਉਹਨਾਂ ਨੇ ਕੀ ਹੈਗੀ, ਇਸ ਲਹਿਰ ਦੀ ਅਗਵਾਈ ਕੀਤੀ ਸੀ, ਪਰ ਜਿਹੜਾ ਗੀਤ ਸੀ ਇਹ ਬਾਂਕੇ ਦਿਆਲ ਨੇ ਲਿਖਿਆ ਸੀ ਜੀ, ਯਾਦ ਰੱਖ ਲਿਓ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ ਐਸਜੀਪੀਸੀ ਦੇ ਸਭ ਤੋਂ ਪਹਿਲੇ ਪ੍ਰਧਾਨ ਕੌਣ ਬਣੇ ਸਨ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਭ ਤੋਂ ਪਹਿਲੇ ਪ੍ਰਧਾਨ ਕੌਣ ਬਣੇ ਸਨ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਜੀ। ਹਾਂਜੀ, ਇਹਦਾ ਸਹੀ ਉੱਤਰ ਕੀ ਆਊਗਾ ਜੀ? ਸੋਚੋ ਸਾਰੇ। ਹਾਂਜੀ, ਇਹਦਾ ਜਿਹੜਾ ਸਹੀ ਉੱਤਰ ਆਊਗਾ ਜੀ, ਉਹ ਆਊਗਾ ਬੀ ਆਪਸ਼ਨ, ਸੁੰਦਰ ਸਿੰਘ ਮਜੀਠੀਆ। ਠੀਕ ਹੈ, ਜਦੋਂ ਐਸਜੀਪੀਸੀ ਬਣੀ ਸੀ, ਉਹ ਕਦੋਂ ਬਣੀ ਸੀ? ਉੱਨੀ ਸੌ ਵੀਹ ਦੇ ਵਿੱਚ ਐਸਜੀਪੀਸੀ ਬਣੀ ਸੀ। ਠੀਕ ਹੈ, ਇਹਦੇ ਸਭ ਤੋਂ ਪਹਿਲੇ ਪ੍ਰਧਾਨ ਸੀਗੇ, ਉਹ ਬਣੇ ਸੀ ਸੁੰਦਰ ਸਿੰਘ ਮਜੀਠੀਆ। ਠੀਕ ਹੈ, ਜੇ ਤੁਹਾਡੇ ਕੋਲ ਆ ਜੇ ਪਹਿਲੇ ਚੁਣੇ ਹੋਏ ਪ੍ਰਧਾਨ ਕੌਣ ਸੀਗੇ, ਤਾਂ ਆਪਾਂ ਕੀ ਕਹਾਂਗੇ? ਬਾਬਾ ਖੜਕ ਸਿੰਘ। ਧਿਆਨ ਨਾਲ ਪੜ੍ਹ ਲਿਓ ਸਵਾਲ ਨੂੰ ਵੀ ਜੇ ਤਾਂ ਤੁਹਾਨੂੰ ਪੁੱਛਿਆ ਪ੍ਰਧਾਨ, ਫਿਰ ਤਾਂ ਆਪਾਂ ਲਾਵਾਂਗੇ ਸੁੰਦਰ ਸਿੰਘ ਮਜੀਠੀਆ ਸਭ ਤੋਂ ਪਹਿਲੇ ਪ੍ਰਧਾਨ। ਜੇ ਤੁਹਾਨੂੰ ਪੁੱਛਿਆ ਗਿਆ ਵੀ ਪਹਿਲੇ ਚੁਣੇ ਹੋਏ ਪ੍ਰਧਾਨ ਕੌਣ ਸੀ, ਠੀਕ ਹੈ, ਤਾਂ ਆਪਾਂ ਲਾਵਾਂਗੇ ਜੀ ਬਾਬਾ ਖੜਕ ਸਿੰਘ। ਓਕੇ, ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਭਾਰਤੀ ਸੰਵਿਧਾਨ ਵਿੱਚ ਮੌਲਿਕ ਫਰਜ਼ ਫੰਡਾਮੈਂਟਲ ਡਿਊਟੀਜ਼ ਕਿਸ ਕਮੇਟੀ ਦੀ ਸਿਫਾਰਸ਼ ਤੇ ਜੋੜੇ ਗਏ ਸਨ? ਹਾਂਜੀ, ਭਾਰਤੀ ਸੰਵਿਧਾਨ ਵਿੱਚ ਮੌਲਿਕ ਫਰਜ਼ ਨੇ ਜਿਹੜੇ ਕਿਸ ਕਮੇਟੀ ਦੀ ਸਿਫਾਰਸ਼ ਤੇ ਜੋੜੇ ਗਏ ਸਨ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਜਿਹੜਾ ਇਹਦਾ ਸਹੀ ਉੱਤਰ ਆਊਗਾ ਜੀ, ਉਹ ਆਊਗਾ ਜੀ, ਦੱਸੋ, ਸੀ ਆਪਸ਼ਨ, ਸਵਰਨ ਸਿੰਘ ਕਮੇਟੀ। ਠੀਕ ਹੈ, ਜੇ ਮੂਲ ਸੰਵਿਧਾਨ ਦੇ ਵਿੱਚ ਫਰਜ਼ ਨਹੀਂ ਸੀ ਇਹ, ਜਿਹੜਾ ਪਹਿਲਾ ਸੰਵਿਧਾਨ ਸੀ ਉਹਦੇ ਵਿੱਚ ਫਰਜ਼ ਹੈ ਨਹੀਂ ਸੀ। ਇੰਦਰਾ ਗਾਂਧੀ ਦੀ ਸਰਕਾਰ ਵੇਲੇ ਐਮਰਜੈਂਸੀ ਲੱਗੀ ਸੀ ਜਦੋਂ, ਉਸ ਦੌਰਾਨ ਸਵਰਨ ਸਿੰਘ ਕਮੇਟੀ ਬਣਾਈ ਗਈ ਸੀ, ਜਿਸ ਦੀ ਸਿਫਾਰਸ਼ ਤੇ ਬਿਆਲੀਵੀਂ ਸੋਧ ਹੋਈ ਸੀ, ਜਿਹੜੀ ਬਿਆਲੀਵੀਂ ਸੋਧ ਹੋਈ ਸੀ ਉੱਨੀ ਸੌ ਛਿਹੱਤਰ ਦੇ ਵਿੱਚ, ਇਹਦੇ ਰਾਹੀਂ ਇਹ ਕੀ ਹੈ, ਫੰਡਾਮੈਂਟਲ ਡਿਊਟੀ ਜਿਹੜੇ ਸੰਵਿਧਾਨ ਦੇ ਵਿੱਚ ਸ਼ਾਮਲ ਕੀਤੇ ਗਏ ਸੀਗੇ। ਠੀਕ ਹੈ ਜੀ। ਹਾਂਜੀ, ਅਗਲਾ ਜੀ, ਪੰਜਾਬੀ ਭਾਸ਼ਾ ਦਾ ਪਹਿਲਾ ਨਾਵਲ ਜਿਹੜਾ ਸੁੰਦਰੀ ਕਿਸ ਨੇ ਲਿਖਿਆ ਸੀ ਜੀ? ਪੰਜਾਬੀ ਭਾਸ਼ਾ ਦਾ ਪਹਿਲਾ ਨਾਵਲ ਸੁੰਦਰੀ ਕਿਸ ਨੇ ਲਿਖਿਆ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ। ਹਾਂਜੀ, ਜਿਹੜਾ ਇਹਦਾ ਸਹੀ ਉੱਤਰ ਆਊਗਾ ਜੀ, ਉਹ ਆਊਗਾ ਬੀ ਆਪਸ਼ਨ, ਭਾਈ ਵੀਰ ਸਿੰਘ ਨੇ। ਠੀਕ ਹੈ, ਪੰਜਾਬੀ ਭਾਸ਼ਾ ਦਾ ਪਹਿਲਾ ਨਾਵਲ ਸੁੰਦਰੀ ਭਾਈ ਵੀਰ ਸਿੰਘ ਨੇ ਲਿਖਿਆ ਸੀ ਜੀ, ਯਾਦ ਰੱਖਿਓ ਸਾਰੇ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਅਠਾਰਾਂ ਸੌ ਨੌ ਦੀ ਅੰਮ੍ਰਿਤਸਰ ਦੀ ਸੰਧੀ ਦੇ ਤਹਿਤ ਕਿਹੜੀ ਨਦੀ ਨੂੰ ਮਹਾਰਾਜਾ ਰਣਜੀਤ ਸਿੰਘ ਅਤੇ ਅੰਗਰੇਜ਼ਾਂ ਵਿਚਕਾਰ ਹੱਦ ਮੰਨਿਆ ਗਿਆ ਸੀ? ਪੇਪਰ 'ਚ ਇਹ ਵੀ ਪ੍ਰਸ਼ਨ ਆ ਜਾਂਦਾ, ਅੰਮ੍ਰਿਤਸਰ ਦੀ ਸੰਧੀ ਕਦੋਂ ਹੋਈ ਸੀ ਜੀ? ਅਠਾਰਾਂ ਸੌ ਨੌ ਦੇ ਵਿੱਚ। ਕਿਹਦੇ ਕਿਹਦੇ ਵਿਚਕਾਰ ਹੋਈ ਸੀ? ਅੰਗਰੇਜ਼ਾਂ ਤੇ ਮਹਾਰਾਜਾ ਰਣਜੀਤ ਸਿੰਘ ਜੀ ਵਿਚਕਾਰ। ਠੀਕ ਹੈ, ਇਹਦੇ ਤਹਿਤ ਕਿਹੜੀ ਨਦੀ ਨੂੰ ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਵਿਚਕਾਰ ਹੱਦ ਮੰਨਿਆ ਗਿਆ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਤੁਸੀਂ ਦੇਖ ਸਕਦੇ ਹੋ। ਹਾਂਜੀ, ਜਿਹੜਾ ਇਹਦਾ ਸਹੀ ਉੱਤਰ ਆਊਗਾ ਜੀ ਸੀ ਆਪਸ਼ਨ, ਸਤਲੁਜ।
ਠੀਕ ਹੈ ਜੀ। ਇਹਦੇ ਬਾਰੇ ਤੁਹਾਨੂੰ ਥੋੜਾ ਦੱਸ ਦਿੰਦੇ ਆ ਵੀ ਅੰਗਰੇਜ਼ਾਂ ਨੂੰ ਡਰ ਸੀਗਾ, ਕਹਿੰਦੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਪੂਰੇ ਭਾਰਤ ਤੇ ਕਿਤੇ ਕਬਜ਼ਾ ਨਾ ਕਰ ਲੈਣ, ਇਸ ਲਈ ਉਹਨਾਂ ਨੇ ਮਿਟਕਾਫ ਨੂੰ ਭੇਜਿਆ ਸੀਗਾ। ਠੀਕ ਹੈ, ਤੇ ਤੈਅ ਹੋਇਆ ਕਿ ਸਤਲੁਜ ਦਰਿਆ ਦੋਵਾਂ ਰਾਜਾਂ ਦੀ ਵੀ ਹੱਦ ਹੋਊਗੀ। ਸਤਲੁਜ ਤੋਂ ਦੱਖਣ ਵੱਲ ਮਤਲਬ ਮਾਲਵੇ ਵੱਲ ਅੰਗਰੇਜ਼ ਰਹਿਣਗੇ ਤੇ ਉੱਤਰ ਵੱਲ ਮਹਾਰਾਜਾ ਰਣਜੀਤ ਸਿੰਘ ਰਹਿਣਗੇ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਹੜੱਪਾ ਸੱਭਿਅਤਾ ਨਾਲ ਸੰਬੰਧਿਤ ਪੰਜਾਬ ਦਾ ਪ੍ਰਸਿੱਧ ਸਥਾਨ ਸੰਘੋਲ ਕਿਸ ਜ਼ਿਲ੍ਹੇ ਵਿੱਚ ਸਥਿਤ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਤੁਸੀਂ ਦੇਖ ਸਕਦੇ ਹੋਗੇ। ਹਾਂਜੀ, ਜਿਹੜਾ ਇਹਦਾ ਸਹੀ ਉੱਤਰ ਆਊਗਾ ਜੀ, ਉਹ ਆਊਗਾ ਬੀ ਆਪਸ਼ਨ, ਫਤਿਹਗੜ੍ਹ ਸਾਹਿਬ। ਠੀਕ ਹੈ ਜੀ। ਹਾਂਜੀ, ਇਹਦੇ ਬਾਰੇ ਤੁਹਾਨੂੰ ਥੋੜਾ ਦੱਸ ਦਿੰਨੇ ਆ ਜੀ। ਹਾਂਜੀ, ਜਿਹੜਾ ਸੰਘੋਲ ਸੀ ਇਹਨੂੰ ਉੱਚਾ ਪਿੰਡ ਵੀ ਕਹਿੰਦੇ ਸੀ। ਇਹ ਇਹ ਵੀ ਯਾਦ ਰੱਖ ਲਿਓ ਵੀ ਸੰਘੋਲ ਨੂੰ ਉੱਚਾ ਪਿੰਡ ਕਹਿੰਦੇ ਸੀਗੇ। ਇਹ ਕਿੱਥੇ ਹੈ? ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਹੈਗਾ, ਜਿਹੜਾ ਚੰਡੀਗੜ੍ਹ ਲੁਧਿਆਣਾ ਰੋਡ ਤੇ। ਇੱਥੋਂ ਹੜੱਪਾ ਸੱਭਿਅਤਾ ਦੇ ਸਿੱਕੇ ਤੇ ਮੋਹਰਾਂ ਮਿਲੀਆਂ ਸੀ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਧਿਆਨ ਨਾਲ ਸੁਣਿਓ। ਰਾਜ ਸਭਾ ਦਾ ਮੈਂਬਰ ਬਣਨ ਲਈ ਘੱਟੋ ਘੱਟ ਉਮਰ ਕਿੰਨੀ ਹੋਣੀ ਚਾਹੀਦੀ ਹੈ? ਇਹ ਸਭ ਨੂੰ ਪਤਾ ਹੋਊਗਾ ਵੀ ਰਾਜ ਸਭਾ ਦਾ ਮੈਂਬਰ ਬਣਨ ਲਈ ਘੱਟੋ ਘੱਟ ਉਮਰ ਕਿੰਨੀ ਹੋਣੀ ਚਾਹੀਦੀ ਹੈ ਜੀ। ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ। ਹਾਂਜੀ, ਜਿਹੜਾ ਇਹਦਾ ਸਹੀ ਉੱਤਰ ਆਊਗਾ ਜੀ, ਉਹ ਆਊਗਾ ਬੀ ਆਪਸ਼ਨ, ਤੀਹ ਸਾਲ ਦੀ ਉਮਰ ਹੋਣੀ ਚਾਹੀਦੀ ਹੈ ਜੇ ਆਪਾਂ ਰਾਜ ਸਭਾ ਦਾ ਮੈਂਬਰ ਬਣਨਾ, ਘੱਟ ਤੋਂ ਘੱਟ ਆਪਣੀ ਉਮਰ। ਠੀਕ ਹੈ। ਹਾਂਜੀ, ਅਗਲਾ ਜੀ, ਮਿਲਖਾ ਸਿੰਘ ਨੂੰ ਉੱਡਣਾ ਸਿੱਖ ਦਾ ਖਿਤਾਬ ਆ ਜਿਹੜਾ ਕਿਸ ਨੇ ਦਿੱਤਾ ਸੀ? ਮਿਲਖਾ ਸਿੰਘ ਨੂੰ ਉੱਡਣਾ ਸਿੱਖ ਦਾ ਖਿਤਾਬ ਕਿਸ ਨੇ ਦਿੱਤਾ ਸੀ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਅਯੂਬ ਖਾਨ। ਅਯੂਬ ਖਾਨ ਨੇ ਦਿੱਤਾ ਸੀ, ਪਾਕਿਸਤਾਨ ਦੇ ਰਾਸ਼ਟਰਪਤੀ ਸੀ ਜੀ ਉਹ। ਠੀਕ ਹੈ। ਹਾਂਜੀ, ਅਗਲਾ ਜੀ, ਪੰਜਾਬ ਵਿੱਚ ਸੱਚਰ ਫਾਰਮੂਲਾ ਕਦੋਂ ਲਾਗੂ ਕੀਤਾ ਗਿਆ ਸੀ? ਪੰਜਾਬ ਦੇ ਵਿੱਚ ਸੱਚਰ ਫਾਰਮੂਲਾ ਜਿਹੜਾ ਕਦੋਂ ਲਾਗੂ ਕੀਤਾ ਗਿਆ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਏ ਆਪਸ਼ਨ, ਇੱਕ ਅਕਤੂਬਰ ਉੱਨੀ ਸੌ ਉਣੰਜਾ ਨੂੰ ਪੰਜਾਬ ਦੇ ਵਿੱਚ ਸੱਚਰ ਫਾਰਮੂਲਾ ਜਿਹੜਾ ਉਹ ਲਾਗੂ ਕੀਤਾ ਗਿਆ ਸੀ ਜੀ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬੰਦੀ ਛੋੜ ਦਿਵਸ ਮੌਕੇ ਕਿਹੜੇ ਕਿਲੇ ਤੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਵਾਇਆ ਸੀ? ਇਹ ਪਤਾ ਹੋਊਗਾ ਸਭ ਨੂੰ, ਹੁਣ ਤੱਕ ਦਸਵੀਂ ਤੱਕ ਸਾਰੇ ਦੀਵਾਲੀ ਦਾ ਲੇਖ ਸਭ ਨੇ ਲਿਖਿਆ ਹੋਊ। ਉਹਦੇ ਵਿੱਚ ਆਪਾਂ ਦੱਸਦੇ ਹੁੰਦੇ ਹਾਂ ਵੀ ਬਵੰਜਾ ਰਾਜਿਆਂ ਨੂੰ ਕਿੱਥੋਂ ਰਿਹਾ ਕਰਵਾਇਆ ਸੀ ਗੁਰੂ ਹਰਗੋਬਿੰਦ ਜੀ ਨੇ, ਜਿਨ੍ਹਾਂ ਦੀ ਖੁਸ਼ੀ ਦੇ ਵਿੱਚ ਕੀ ਹੈ ਦੀਪਮਾਲਾ ਜਿਹੜੀ ਕੀਤੀ ਜਾਂਦੀ ਹੈ ਜੀ, ਹਨਾ। ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਜੀ। ਹਾਂਜੀ, ਦੱਸੋ ਇਹਦਾ ਆਨਸਰ। ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋਗੇ।
ਹਾਂਜੀ, ਜਿਹੜਾ ਇਹਦਾ ਸਹੀ ਉੱਤਰ ਆਊਗਾ ਜੀ, ਉਹ ਆਊਗਾ ਬੀ ਆਪਸ਼ਨ, ਗਵਾਲੀਅਰ ਦਾ ਕਿਲ੍ਹਾ। ਠੀਕ ਹੈ, ਜਹਾਂਗੀਰ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਗਵਾਲੀਅਰ ਦੇ ਕਿਲ੍ਹੇ 'ਚ ਕੈਦ ਕੀਤਾ ਹੋਇਆ ਸੀ, ਸਭ ਨੂੰ ਪਤਾ ਹੈਗਾ, ਹਨਾ। ਜਦੋਂ ਗੁਰੂ ਸਾਹਿਬ ਨੂੰ ਰਿਹਾ ਕੀਤਾ ਗਿਆ ਤਾਂ ਉਹਨਾਂ ਨੇ ਇੱਕ ਸ਼ਰਤ ਰੱਖੀ ਸੀ, ਕਹਿੰਦੇ ਮੈਂ ਇਕੱਲਾ ਨਹੀਂ ਜਾਊਂਗਾ, ਮੈਂ ਆਪਣੇ ਨਾਲ ਨਾਲ ਲੈ ਕੇ ਜਾਊਂਗੀ ਕਿਸੇ ਨੂੰ। ਉਹਨਾਂ ਨੇ ਆਪਣੇ ਚੋਲੇ ਦੀਆਂ ਕਲੀਆਂ ਫੜਾ ਕੇ ਬਵੰਜਾ ਪਹਾੜੀ ਰਾਜਿਆਂ ਨੂੰ ਰਿਹਾ ਕਰਵਾ ਲਿਆ ਸੀ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਭਾਰਤ ਦੇ ਸੰਵਿਧਾਨ ਦਾ ਕਿਹੜਾ ਅਨੁਛੇਦ ਹੈ, ਯਾਨੀ ਆਰਟੀਕਲ, ਸੁਪਰੀਮ ਕੋਰਟ ਨੂੰ ਰਿਟ ਜਾਰੀ ਕਰਨ ਦੀ ਸ਼ਕਤੀ ਦਿੰਦਾ? ਭਾਰਤ ਦੇ ਸੰਵਿਧਾਨ ਦਾ ਕਿਹੜਾ ਅਨੁਛੇਦ ਸੁਪਰੀਮ ਕੋਰਟ ਨੂੰ ਰਿਟ ਜਾਰੀ ਕਰਨ ਦੀ ਸ਼ਕਤੀ ਦਿੰਦਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਕੀ ਆਊਗਾ ਜੀ? ਬੀ ਆਪਸ਼ਨ, ਆਰਟੀਕਲ ਬੱਤੀ, ਅਨੁਛੇਦ ਬੱਤੀ ਹੈ ਜਿਹੜਾ ਉਹ ਸੁਪਰੀਮ ਕੋਰਟ ਨੂੰ ਰਿਟ ਜਾਰੀ ਕਰਨ ਦੀ ਸ਼ਕਤੀ ਦਿੰਦਾ ਗਾ। ਠੀਕ ਹੈ। ਹਾਂਜੀ, ਅਗਲਾ ਜੀ, ਆਧੁਨਿਕ ਪੰਜਾਬੀ ਸਾਹਿਤ ਦਾ ਪਿਤਾਮਾ ਯਾਨੀ father of modern Punjabi literature ਕਿਸ ਨੂੰ ਕਿਹਾ ਜਾਂਦਾ ਹੈ? ਆਧੁਨਿਕ ਪੰਜਾਬੀ ਸਾਹਿਤ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ ਜੀ? ਆਪਸ਼ਨ ਦੇਖ ਲਓ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਭਾਈ ਵੀਰ ਸਿੰਘ ਨੂੰ ਪੰਜਾਬੀ ਆਧੁਨਿਕ ਪੰਜਾਬੀ ਸਾਹਿਤ ਦਾ ਜਿਹੜਾ ਪਿਤਾਮਾ ਕਿਹਾ ਜਾਂਦਾ। ਠੀਕ ਹੈ, Bhai Vir Singh is the father of modern Punjabi literature. Okay. ਹਾਂਜੀ, ਅਗਲਾ ਜੀ, ਸ਼ਹੀਦ ਊਧਮ ਸਿੰਘ ਜੀ ਨੇ ਮਾਈਕਲ ਓਡਵਾਇਰ ਨੂੰ ਲੰਡਨ ਦੇ ਕਿਸ ਹਾਲ ਵਿੱਚ ਗੋਲੀ ਮਾਰੀ ਸੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਕੀ ਲਾਵਾਂਗੇ ਜੀ ਆਪਾਂ? ਬੀ ਆਪਸ਼ਨ, ਕੈਕਸਟਨ ਹਾਲ। ਠੀਕ ਹੈ, ਕਿ ਸ਼ਹੀਦ ਊਧਮ ਸਿੰਘ ਨੇ ਮਾਈਕਲ ਓਡਵਾਇਰ ਨੂੰ ਕੈਕਸਟਨ ਹਾਲ ਦੇ ਵਿੱਚ, ਠੀਕ ਹੈ, ਲੰਡਨ ਦੇ ਕੈਕਸਟਨ ਹਾਲ ਦੇ ਵਿੱਚ ਗੋਲੀ ਮਾਰੀ ਸੀ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਪੰਜਾਬ ਦੇ ਕਿਸ ਦਰਿਆ ਨੂੰ ਪੰਜਾਬ ਦੀ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈ? ਹਾਂਜੀ, ਪੰਜਾਬ ਦੇ ਕਿਹੜੇ ਦਰਿਆ ਨੂੰ ਪੰਜਾਬ ਦੀ ਰੀੜ੍ਹ ਦੀ ਹੱਡੀ ਕਿਹਾ ਜਾਂਦਾ, ਯਾਨੀ ਬੈਕਬੋਨ ਆਫ ਪੰਜਾਬ ਕਿਸ ਨੂੰ ਕਿਹਾ ਜਾਂਦਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਤੁਸੀਂ ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਸਤਲੁਜ ਨੂੰ ਜਿਹੜਾ ਪੰਜਾਬ ਦੀ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਜੀ। ਠੀਕ ਹੈ ਨਾ, ਇਹ ਯਾਦ ਰੱਖਣ ਵਾਲੀਆਂ ਗੱਲਾਂ ਨੇ, ਯਾਦ ਰੱਖਿਆ ਕਰੋ। ਇੱਕ ਤੁਹਾਨੂੰ ਜ਼ਰੂਰੀ ਸੂਚਨਾ ਦੇ ਦਿੰਦੇ ਆ ਵੀ ਜੇ ਕਿਸੇ ਨੂੰ ਵੀ ਨੋਟਸ ਚਾਹੀਦੇ ਹੋਣ, ਠੀਕ ਹੈ, ਤਾਂ ਤੁਸੀਂ ਸਾਡੇ ਨੀਚੇ ਲਿੰਕ ਦਿੱਤਾ ਹੋਇਆਗਾ, ਠੀਕ ਹੈ, ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਲਿੰਕ ਦਿੱਤਾਗਾ, ਉੱਥੇ ਜਾ ਕੇ ਤੁਸੀਂ ਸਾਡੇ WhatsApp group ਨੂੰ ਜੁਆਇਨ ਕਰ ਸਕਦੇ ਹੋ ਜੀ। ਠੀਕ ਹੈ ਜੀ, ਉੱਥੇ ਤੁਹਾਨੂੰ ਸਾਰਾ ਕੁਝ ਪ੍ਰੋਵਾਈਡ ਕਰਵਾਇਆ ਜਾਊਗਾ। ਠੀਕ ਹੈ, ਸਾਰੇ ਤਰ੍ਹਾਂ ਦੇ ਨੋਟਸ ਤੁਹਾਨੂੰ ਉੱਥੇ ਮਿਲ ਜਾਣਗੇ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਭਾਰਤੀ ਰਿਜ਼ਰਵ ਬੈਂਕ ਯਾਨੀ ਆਰ ਬੀ ਆਈ ਦਾ ਰਾਸ਼ਟਰੀਕਰਨ ਕਦੋਂ ਹੋਇਆ ਸੀ? ਆਰ ਬੀ ਆਈ ਦਾ ਜਿਹੜਾ ਰਾਸ਼ਟਰੀਕਰਨ ਕਦੋਂ ਹੋਇਆ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ।
ਹਾਂਜੀ, ਜਿਹੜਾ ਇਹਦਾ ਸਹੀ ਉੱਤਰ ਆਊਗਾ ਜੀ, ਉਹ ਆਊਗਾ ਸੀ ਆਪਸ਼ਨ, ਉੱਨੀ ਸੌ ਉਣੰਜਾ ਦੇ ਵਿੱਚ ਭਾਰਤੀ ਰਿਜ਼ਰਵ ਬੈਂਕ ਦਾ ਰਾਸ਼ਟਰੀਕਰਨ ਕੀਤਾ ਗਿਆ ਸੀ ਜੀ। ਠੀਕ ਹੈ, ਇਹ ਗੱਲਾਂ ਤੁਸੀਂ ਨੇ ਯਾਦ ਰੱਖਣੀਆਂ ਨੇ ਜੀ, ਤੁਹਾਡੇ ਕੰਮ ਦੀਆਂ ਚੀਜ਼ਾਂ ਨੇ। ਇਹਦੇ ਬਾਰੇ ਤੁਹਾਨੂੰ ਥੋੜ੍ਹਾ ਦੱਸਦੇ ਹਾਂ। ਜਿਹੜਾ ਆਰਬੀਆਈ ਦਾ ਰਾਸ਼ਟਰੀਕਰਨ ਹੋਇਆ ਸੀ, ਉੱਨੀ ਸੌ ਉਣੰਜਾ ਦੇ ਵਿੱਚ ਹੋਇਆ ਸੀ। ਆਰਬੀਆਈ ਬਣਿਆ ਕਿੰਨੇ ਦੇ ਵਿੱਚ ਸੀ ਜੀ? ਉੱਨੀ ਸੌ ਪੈਂਤੀ ਦੇ ਵਿੱਚ ਸੀ, ਅੰਗਰੇਜ਼ਾਂ ਵੇਲੇ ਬਣਿਆ ਸੀ। ਉਦੋਂ ਉਹ ਕੀ ਆ, ਪ੍ਰਾਈਵੇਟ ਹੁੰਦੀ ਸੀ, ਠੀਕ ਹੈ, ਆਰਬੀਆਈ। ਆਜ਼ਾਦੀ ਤੋਂ ਬਾਅਦ ਯਾਨੀ ਇੱਕ ਜਨਵਰੀ ਉੱਨੀ ਸੌ ਉਣੰਜਾ ਨੂੰ ਸਰਕਾਰ ਨੇ ਇਸ ਨੂੰ ਕੀ ਆਪਣੇ ਅਧਿਕਾਰ ਦੇ ਵਿੱਚ ਲੈ ਲਿਆ ਸੀਗਾ, ਸਮਝ ਗਏ ਨਾ? ਹਾਂਜੀ, ਅਗਲਾ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਭ ਤੋਂ ਵੱਧ ਬਾਣੀ ਹੈ ਜਿਹੜੀ ਕਿਸ ਗੁਰੂ ਸਾਹਿਬ ਦੀ ਦਰਜ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਭ ਤੋਂ ਵੱਧ ਬਾਣੀ ਕਿਸ ਗੁਰੂ ਸਾਹਿਬ ਦੀ ਦਰਜ ਹੈ? ਆਪਸ਼ਨ ਦੇਖ ਲਓ ਜੀ। ਹਾਂਜੀ, ਇਹਦਾ ਸਹੀ ਉੱਤਰ ਕੀ ਲਾਉਂਗੇ ਜੀ? ਸੋਚੋ ਸਾਰੇ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਸੀ ਆਪਸ਼ਨ, ਗੁਰੂ ਅਰਜਨ ਦੇਵ ਜੀ ਦੀ। ਠੀਕ ਹੈ, ਗੁਰੂ ਅਰਜਨ ਦੇਵ ਜੀ ਦੀ ਜਿਹੜੀ ਬਾਣੀ ਹੈਗੀ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਭ ਤੋਂ ਵੱਧ ਹੈ ਜੀ। ਠੀਕ ਹੈ, ਗੁਰੂ ਅਰਜਨ ਦੇਵ ਦੀ ਬਾਣੀ ਸਭ ਤੋਂ ਲਗਭਗ ਬਾਈ ਸੌ ਅਠਾਰਾਂ, ਦੋ ਹਜ਼ਾਰ ਦੋ ਸੌ ਅਠਾਰਾਂ ਸ਼ਬਦ ਨੇਗੇ ਗੁਰੂ ਅਰਜਨ ਦੇਵ ਜੀ ਦੇ। ਦੂਜੇ ਨੰਬਰ ਤੇ ਗੁਰੂ ਨਾਨਕ ਦੇਵ ਜੀ ਆ ਸਕਦੇ ਨੇ। ਦੂਜੇ ਨੰਬਰ ਤੇ ਕੌਣ ਨੇ ਜੀ? ਗੁਰੂ ਨਾਨਕ ਦੇਵ ਜੀ ਆਏ ਨੇ, ਜਿਨ੍ਹਾਂ ਦੀ ਬਾਣੀ ਦਰਜ ਹੈ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਹੈ ਨਾ? ਸਮਝੀਏ, ਜਿਹੜੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੇ ਨੌ ਸੌ ਚੁਹੱਤਰ ਸ਼ਬਦ ਨੇ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਪੰਜਾਬ ਦਾ ਕਿਹੜਾ ਸ਼ਹਿਰ ਹੈ ਜਿਹੜਾ ਫਰਨੀਚਰ ਉਦਯੋਗ ਲਈ ਮਸ਼ਹੂਰ ਹੈ? ਪੰਜਾਬ ਦਾ ਕਿਹੜਾ ਸ਼ਹਿਰ ਫਰਨੀਚਰ ਉਦਯੋਗ ਲਈ ਮਸ਼ਹੂਰ ਹੈ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਤੁਸੀਂ ਦੇਖ ਸਕਦੇ ਹੋਗੇ। ਹਾਂਜੀ, ਇਹਦਾ ਜਿਹੜਾ ਸਹੀ ਉੱਤਰ ਆਊ ਜੀ ਉਹ ਆਊਗਾ ਬੀ ਆਪਸ਼ਨ, ਕਰਤਾਰਪੁਰ। ਜਿਹੜਾ ਕਰਤਾਰਪੁਰ ਸ਼ਹਿਰ ਆ ਉਹ ਫਰਨੀਚਰ ਉਦਯੋਗ ਦੇ ਲਈ ਜੀ ਮਸ਼ਹੂਰ ਆ ਜੀ, ਯਾਦ ਰੱਖਣਾ ਜੀ ਇਹ ਸਾਰਿਆਂ ਨੇ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਸੰਸਦ ਦੀ ਸੰਯੁਕਤ ਬੈਠਕ ਦੀ ਪ੍ਰਧਾਨਗੀ ਕੌਣ ਕਰਦਾ ਹੈ? ਸੰਸਦ ਦੀ ਸੰਯੁਕਤ ਬੈਠਕ ਦੀ ਪ੍ਰਧਾਨਗੀ ਕੌਣ ਕਰਦਾ ਹੈ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਜਿਹੜਾ ਇਹਦਾ ਸਹੀ ਉੱਤਰ ਆਊਗਾ ਜੀ ਉਹ ਆਊਗਾ ਸੀ ਆਪਸ਼ਨ, ਲੋਕ ਸਭਾ ਦਾ ਸਪੀਕਰ ਹੈ ਜਿਹੜਾ ਉਹ ਸੰਸਦ ਦੀ ਸੰਯੁਕਤ ਬੈਠਕ ਦੀ ਪ੍ਰਧਾਨਗੀ ਕਰਦਾ ਜੀ। ਇਹਦੇ ਬਾਰੇ ਤੁਹਾਨੂੰ ਥੋੜਾ ਦੱਸ ਦਿੰਨੇ ਹੈਗੇ। ਠੀਕ ਹੈ ਜੀ, ਸੰਯੁਕਤ ਬੈਠਕ ਬੁਲਾਉਂਦਾ ਕੌਣ ਹੈ ਜੀ? ਰਾਸ਼ਟਰਪਤੀ। ਠੀਕ ਹੈ, ਬੁਲਾਉਂਦਾ ਕੌਣ ਹੁੰਦਾ ਜੀ ਬੈਠਕ ਨੂੰ? ਰਾਸ਼ਟਰਪਤੀ। ਪਰ ਬੈਠਕ ਦੀ ਪ੍ਰਧਾਨਗੀ ਕੌਣ ਕਰਦਾ? ਉਹ ਹਮੇਸ਼ਾ ਕੀ ਆ, ਲੋਕ ਸਭਾ ਦਾ ਸਪੀਕਰ ਹੀ ਕਰਦਾ ਹੈਗਾ। ਤੇ ਰਾਜ ਸਭਾ ਦਾ ਚੇਅਰਮੈਨ ਕਦੇ ਵੀ ਇਹਦੀ ਪ੍ਰਧਾਨਗੀ ਹੈ ਜਿਹੜਾ ਨਹੀਂ ਕਰਦਾ। ਯਾਦ ਰੱਖਿਓ ਵੀ ਰਾਜ ਸਭਾ ਦਾ ਮੈਂਬਰ ਕਦੇ ਵੀ ਸੰਯੁਕਤ ਬੈਠਕ ਦੀ ਪ੍ਰਧਾਨਗੀ ਨਹੀਂ ਕਰਦਾ ਜੀ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਮਹਾਰਾਜਾ ਰਣਜੀਤ ਸਿੰਘ ਨੇ ਮੁਲਤਾਨ ਨੂੰ ਕਦੋਂ ਫਤਿਹ ਕੀਤਾ ਸੀ? ਮਹਾਰਾਜਾ ਰਣਜੀਤ ਸਿੰਘ ਨੇ ਮੁਲਤਾਨ ਨੂੰ ਕਦੋਂ ਫਤਿਹ ਕੀਤਾ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ।
ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਅਠਾਰਾਂ ਸੌ ਅਠਾਰਾਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਮੁਲਤਾਨ ਨੂੰ ਫਤਿਹ ਕੀਤਾ ਸੀ ਜੀ, ਠੀਕ ਹੈ ਨਾ? ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਸਰਸਵਤੀ ਸਨਮਾਨ ਪ੍ਰਾਪਤ ਕਰਨ ਵਾਲੇ ਪਹਿਲੇ ਪੰਜਾਬੀ ਲੇਖਕ ਕੌਣ ਸਨ? ਸਰਸਵਤੀ ਸਨਮਾਨ ਪ੍ਰਾਪਤ ਕਰਨ ਵਾਲੇ ਪਹਿਲੇ ਪੰਜਾਬੀ ਲੇਖਕ ਕੌਣ ਸਨ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋਗੇ। ਹਾਂਜੀ, ਇਹਦਾ ਜਿਹੜਾ ਸਹੀ ਉੱਤਰ ਆਊਗਾ ਜੀ, ਉਹ ਆਊਗਾ ਬੀ ਆਪਸ਼ਨ, ਹਰਭਜਨ ਸਿੰਘ। ਸਰਸਵਤੀ ਸਨਮਾਨ ਕੀ ਹੈ? ਸਾਹਿਤ ਦਾ ਬਹੁਤ ਹੀ ਵੱਡਾ ਜਿਹੜਾ ਇਨਾਮ ਆ। ਡਾਕਟਰ ਹਰਭਜਨ ਸਿੰਘ ਨੂੰ ਉਹਨਾਂ ਦੀ ਰਚਨਾ ਕਿਹੜੀ ਤੇ ਰੁੱਖ ਤੇ ਰਿਸ਼ੀ ਲਈ ਇਹ ਸਨਮਾਨ ਮਿਲਿਆ ਸੀ। ਕਈ ਵਾਰ ਪੇਪਰ 'ਚ ਆ ਜਾਂਦਾ ਵੀ ਸਰਸਵਤੀ ਸਨਮਾਨ ਹਰਭਜਨ ਸਿੰਘ ਨੂੰ ਮਿਲਿਆ ਸੀ, ਕਾਹਦੇ ਲਈ ਮਿਲਿਆ ਸੀ? ਰੁੱਖ ਅਤੇ ਰਿਸ਼ੀ, ਠੀਕ ਹੈ। ਉਹਨਾਂ ਨੇ ਰੁੱਖ ਤੇ ਰਿਸ਼ੀ ਲਈ ਇਹ ਸਨਮਾਨ ਲਿਆ ਸੀ। ਉਹਨਾਂ ਦੀ ਰਚਨਾ ਸੀ ਰੁੱਖ ਤੇ ਰਿਸ਼ੀ, ਜਿਸ ਦੇ ਕਾਰਨ ਉਹਨਾਂ ਨੂੰ ਇਹ ਸਨਮਾਨ ਮਿਲਿਆ ਸੀ। ਸੁਰਜੀਤ ਪਾਤਰ ਨੂੰ ਬਾਅਦ ਦੇ ਵਿੱਚ ਕੀ ਹੈ, ਲਫ਼ਜ਼ਾਂ ਦੀ ਦਰਗਾਹ ਲਈ ਉਦੋਂ ਬਾਅਦ ਸੁਰਜੀਤ ਪਾਤਰ ਨੂੰ ਮਿਲਿਆ ਸੀ ਹਰਭਜਨ ਸਿੰਘ ਤੋਂ ਬਾਅਦ। ਉਹਨਾਂ ਨੂੰ ਕਾਹਦੇ ਲਈ ਮਿਲਿਆ ਸੀ ਜੀ? ਲਫ਼ਜ਼ਾਂ ਦੀ ਦਰਗਾਹ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਪੰਜਾਬ ਵਿੱਚ ਕੁੱਲ ਕਿੰਨੇ ਰਾਮਸਰ ਸਾਈਟਸ ਹਨ? ਪੰਜਾਬ ਵਿੱਚ ਕੁੱਲ ਕਿੰਨੇ ਰਾਮਸਰ ਸਾਈਟਸ ਹਨ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋਗੇ। ਹਾਂਜੀ, ਜਿਹੜਾ ਇਹਦਾ ਸਹੀ ਉੱਤਰ ਆਊਗਾ ਜੀ, ਉਹ ਆਊਗਾ ਜੀ ਡੀ ਆਪਸ਼ਨ, ਛੇ ਨੇਗੀਆਂ, ਠੀਕ ਹੈ। ਰਾਮਸਰ ਸਾਈਟਸ ਕਿੰਨੀਆਂ ਨੇ ਪੰਜਾਬ ਦੇ ਵਿੱਚ? ਕੁੱਲ ਕੁੱਲ ਛੇ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਭਾਰਤ ਵਿੱਚ ਪ੍ਰੈਸ ਦੀ ਆਜ਼ਾਦੀ ਕਿਸ ਅਨੁਛੇਦ ਵਿੱਚ ਸ਼ਾਮਲ ਹੈ? ਭਾਰਤ ਵਿੱਚ ਪ੍ਰੈਸ ਦੀ ਆਜ਼ਾਦੀ ਹੈ ਜਿਹੜੀ, ਫਰੀਡਮ ਆਫ ਪ੍ਰੈਸ, ਕਿਸ ਅਨੁਛੇਦ ਦੇ ਵਿੱਚ ਸ਼ਾਮਲ ਹੈ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਏ ਆਪਸ਼ਨ, ਆਰਟੀਕਲ ਉੱਨੀ, ਠੀਕ ਹੈ, ਇੱਕ ਏ ਦੇ ਵਿੱਚ। ਹਾਂਜੀ, ਅਗਲਾ ਜੀ, ਜਦੋਂ ਉੱਨੀ ਸੌ ਛਿਆਹਠ ਵਿੱਚ ਪੰਜਾਬ ਬਣਿਆ, ਉਸ ਸਮੇਂ ਪੰਜਾਬ ਵਿੱਚ ਕੁੱਲ ਕਿੰਨੇ ਜ਼ਿਲ੍ਹੇ ਸਨ? ਜਦੋਂ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਬਣਿਆ ਸੀ, ਉਸ ਸਮੇਂ ਪੰਜਾਬ ਦੇ ਵਿੱਚ ਕੁੱਲ ਕਿੰਨੇ ਜ਼ਿਲ੍ਹੇ ਸੀ ਜੀ? ਹਾਂਜੀ, ਇਹ ਦੱਸਣਾ। ਆਪਸ਼ਨ ਤੁਹਾਡੇ ਸਾਹਮਣੇ ਪਈਆਂ ਨੇ ਜੀ, ਦੱਸੋ ਕੀ ਆਊਗਾ। ਹਾਂਜੀ, ਜਿਹੜਾ ਇਹਦਾ ਸਹੀ ਉੱਤਰ ਆਊਗਾ ਜੀ, ਉਹ ਆਊਗਾ ਏ ਆਪਸ਼ਨ, ਗਿਆਰਾਂ ਜ਼ਿਲ੍ਹੇ ਸੀ ਜੀ ਉਸ ਸਮੇਂ ਪੰਜਾਬ ਦੇ ਵਿੱਚ, ਠੀਕ ਹੈ। ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਨਵਾਂ ਪੰਜਾਬ ਬਣਿਆ ਸੀ, ਉਦੋਂ ਕਿੰਨੇ ਸੀ? ਗਿਆਰਾਂ ਜ਼ਿਲ੍ਹੇ ਸੀ। ਪਰ ਅੱਜ ਕਿੰਨੇ ਜ਼ਿਲ੍ਹੇ ਨੇ ਪ੍ਰੈਜ਼ੈਂਟ ਟਾਈਮ? ਤੇਈ ਜ਼ਿਲ੍ਹੇ ਨੇ ਜੀ, ਠੀਕ ਹੈ। ਜਿਹੜਾ ਨਵਾਂ ਜ਼ਿਲ੍ਹਾ ਬਣਿਆ ਹੈਗਾ, ਉਹ ਕਿਹੜਾ ਹੈਗਾ? ਮਲੇਰਕੋਟਲਾ। ਹਾਂਜੀ, ਅਗਲਾ ਜੀ, ਸਿੱਖ ਇਤਿਹਾਸ ਵਿੱਚ ਮਸੰਦ ਪ੍ਰਥਾ ਦਾ ਅੰਤ ਕਿਸ ਗੁਰੂ ਸਾਹਿਬ ਨੇ ਕੀਤਾ? ਸਿੱਖ ਇਤਿਹਾਸ ਵਿੱਚ ਮਸੰਦ ਪ੍ਰਥਾ ਦਾ ਅੰਤ ਆ ਜਿਹੜਾ, ਕਿਸ ਗੁਰੂ ਸਾਹਿਬ ਨੇ ਕੀਤਾ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ।
ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਸੀ ਆਪਸ਼ਨ, ਗੁਰੂ ਗੋਬਿੰਦ ਸਿੰਘ ਜੀ। ਠੀਕ ਹੈ, ਸਿੱਖ ਇਤਿਹਾਸ ਦੇ ਵਿੱਚ ਮਸੰਦ ਪ੍ਰਥਾ ਦਾ ਅੰਤ ਗੁਰੂ ਗੋਬਿੰਦ ਸਿੰਘ ਜੀ ਨੇ ਕੀਤਾ ਸੀ ਜੀ। ਹਾਂਜੀ, ਅਗਲਾ ਜੀ, ਪੁਸ਼ਪਾ ਗੁਜਰਾਲ ਸਾਇੰਸ ਸਿਟੀ ਹੈ ਜਿਹੜੀ ਪੰਜਾਬ ਵਿੱਚ ਕਿੱਥੇ ਸਥਿਤ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਜੀ। ਹਾਂਜੀ, ਇਹਦਾ ਸਹੀ ਉੱਤਰ ਏ ਆਪਸ਼ਨ, ਜਲੰਧਰ ਕਪੂਰਥਲਾ ਰੋਡ ਤੇ ਹੈ ਜੀ ਪੁਸ਼ਪਾ ਗੁਜਰਾਲ ਸਾਇੰਸ ਸਿਟੀ। ਠੀਕ ਹੈ। ਹਾਂਜੀ, ਅਗਲਾ ਜੀ, ਰਾਈਟ ਟੂ ਇਨਫੋਰਮੇਸ਼ਨ ਭਾਰਤ ਵਿੱਚ ਕਿਸ ਸਾਲ ਲਾਗੂ ਹੋਇਆ? ਰਾਈਟ ਟੂ ਇਨਫੋਰਮੇਸ਼ਨ ਐਕਟ ਜਿਹੜਾ ਭਾਰਤ ਦੇ ਵਿੱਚ ਕਿਸ ਸਾਲ ਲਾਗੂ ਹੋਇਆ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਜੀ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਦੋ ਹਜ਼ਾਰ ਪੰਜ। ਦੋ ਹਜ਼ਾਰ ਪੰਜ ਦੇ ਵਿੱਚ ਰਾਈਟ ਟੂ ਇਨਫੋਰਮੇਸ਼ਨ ਐਕਟ ਜਿਹੜਾ ਭਾਰਤ ਦੇ ਵਿੱਚ ਉਹ ਲਾਗੂ ਹੋਇਆ ਸੀ ਜੀ। ਠੀਕ ਹੈ। ਹਾਂਜੀ, ਅਗਲਾ ਜੀ, ਸਤਲੁਜ ਅਤੇ ਬਿਆਸ ਦਰਿਆਵਾਂ ਦੇ ਵਿਚਕਾਰਲੇ ਖੇਤਰ ਨੂੰ ਕੀ ਕਿਹਾ ਜਾਂਦਾ ਹੈ? ਸਤਲੁਜ ਅਤੇ ਬਿਆਸ ਦਰਿਆਵਾਂ ਦੇ ਵਿਚਕਾਰਲੇ ਖੇਤਰ ਨੂੰ ਕੀ ਕਿਹਾ ਜਾਂਦਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਸੀ ਆਪਸ਼ਨ, ਦੁਆਬਾ। ਠੀਕ ਹੈ, ਸਤਲੁਜ ਤੇ ਬਿਆਸ ਦੇ ਵਿਚਕਾਰਲੇ ਖੇਤਰ ਨੂੰ ਜਿਹੜੇ ਕੀ ਕਹਿੰਦੇ ਆ ਜੀ? ਦੁਆਬਾ। ਹਾਂਜੀ, ਅਗਲਾ ਜੀ, ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਨੂੰ ਭਾਰਤ ਦੀ ਆਜ਼ਾਦੀ ਦੀ ਪਹਿਲੀ ਲੜਾਈ ਕਿਸ ਨੇ ਕਿਹਾ? ਹਾਂਜੀ, ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਨੂੰ ਜਿਹੜੇ ਭਾਰਤ ਦੀ ਆਜ਼ਾਦੀ ਪਹਿਲੀ ਲੜਾਈ ਕਿਹਾ ਸੀ, ਉਹ ਕਿਸ ਨੇ ਕਿਹਾ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋਗੇ ਤੁਸੀਂ। ਹਾਂਜੀ, ਇਹਦਾ ਸਹੀ ਉੱਤਰ ਕੀ ਆਊਗਾ ਜੀ? ਬੀ ਆਪਸ਼ਨ, ਵੀ ਡੀ ਸਾਵਰਕਰ ਨੇ ਅਠਾਰਾਂ ਸੌ ਸਤਵੰਜਾ ਈਸਵੀ ਵਿਦਰੋਹ ਨੂੰ ਭਾਰਤੀ ਆਜ਼ਾਦੀ ਦੀ ਪਹਿਲੀ ਲੜਾਈ ਕਿਹਾ ਸੀ ਜੀ। ਠੀਕ ਹੈ, ਅੰਗਰੇਜ਼ ਇਸ ਨੂੰ ਸਿਰਫ ਸਿਪਾਹੀ ਵਿਦਰੋਹ ਕਹਿੰਦੇ ਸੀਗੇ, ਪਰ ਵੀਰ ਸਾਵਰਕਰ ਨੇ ਆਪਣੀ ਕਿਤਾਬ ਦੇ ਵਿੱਚ ਪਹਿਲੀ ਵਾਰ ਲਿਖਿਆ ਕਿ ਇਹ ਕੋਈ ਵਿਦਰੋਹ ਨਹੀਂ ਹੈਗਾ, ਇਹ ਕੀ ਹੈ? ਫਸਟ ਵਾਰ ਆਫ ਇੰਡੀਪੈਂਡੈਂਸ, ਯਾਨੀ ਭਾਰਤ ਦੀ ਆਜ਼ਾਦੀ ਦੀ ਪਹਿਲੀ ਲੜਾਈ ਹੈ ਜੀ ਇਹ। ਠੀਕ ਹੈ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ ਜੀ।